ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲਾਈਵ ਹੋਏ ਆ ਇੱਕ ਮੁੱਦੇ ਤੇ, ਜੋ ਕਿ ਇੱਕ ਦਸੰਬਰ ਤੋਂ ਵੈਸੇ ਇਹ ਕਾਨੂੰਨ ਚਾਲੂ ਹੋ ਗਿਆ ਤੇ ਆਪਾਂ ਪਿੰਡ ਸੀ ਤੇ ਹੁਣ ਆਪਾਂ ਲਾਈਵ ਹੋਏ ਆ ਤੇ ਵੀਡੀਓ ਬਣਾ ਰਹੇ ਹਾਂ ਵੀ ਇਸ ਬਾਰੇ ਜਾਣਕਾਰੀ ਦੇ ਦਿੱਤੀ ਜਾਵੇ, ਤੇ ਤਾਂ ਕਿ ਕਈ ਬੰਦਿਆਂ ਨੂੰ ਤਾਂ ਪਤਾ ਲੱਗ ਗਿਆ, ਕਈਆਂ ਨੂੰ ਨਹੀਂ ਪਤਾ ਲੱਗਿਆ ਤੇ ਉਹਨਾਂ ਨੂੰ ਪਤਾ ਲੱਗ ਸਕੇ ਜਿਹੜੇ ਬੰਦੇ ਆਪਣੀ ਵੀਡੀਓ ਦੇਖਦੇ ਆ। ਜਿਵੇਂ ਇੱਕ ਦਸੰਬਰ ਤੋਂ Lithuania ਨੇ ਇਹ ਐਲਾਨ ਕੀਤਾ ਕਿ ਜਿਹੜੇ ਇੰਡੀਅਨ ਸਿਟੀਜ਼ਨ ਡਰਾਈਵਰ ਆ, ਜਾਣੀ ਦੀ ਕਿਤੇ ਵੀ ਨੇ, ਉਹ ਆਪਣੇ ਦੇਸ਼ ਵਿੱਚ ਹੀ ਫਾਈਲ ਲਾ ਸਕਦੇ ਆ ਤੇ ਟੀ ਆਰ ਪੀ ਲਈ, ਜਿਵੇਂ ਆ ਇੱਥੇ ਡਰਾਈਵਰਾਂ ਦੇ ਲਈ ਜਾਂ ਕਿਸੇ ਵੀ ਹੋਰ ਕੈਟਾਗਰੀ ਦੇ ਲਈ, ਉਹਦੇ ਲਈ ਉਹਨਾਂ ਨੇ ਉਹ ਚੀਜ਼ ਇੰਡੀਆ ਬੀ ਐਫ ਐਸ ਨਾਲ ਹਜੇ ਆਪਣਾ ਕੰਟਰੈਕਟ ਬੰਦ ਕੀਤਾ ਹੋਇਆ ਇਸ ਲੈਵਲ 'ਤੇ। ਕੁਝ ਹਾਇਰ ਜਿਹੜੇ ਓਪਰਚੁਨਿਟੀਆਂ ਨੇ, ਜਿਵੇਂ ਇੰਜੀਨੀਅਰ ਵਗੈਰਾ ਜਾਂ ਉਹਨਾਂ ਤੋਂ ਇਲਾਵਾ ਬਾਕੀ ਜਿਹੜੇ ਨੇ ਲੇਬਰ ਹੋ ਗਈ ਜਾਂ ਡਰਾਈਵਰੀ ਹੋ ਗਿਆ ਜਾਂ ਹੋਰ ਵੀ ਕੈਟਾਗਰੀਆਂ ਨੇ ਜਿਨ੍ਹਾਂ ਦੀ ਹਜੇ ਅਪਾਇੰਟਮੈਂਟ ਨਹੀਂ ਮਿਲਦੀ, ਉਹ ਉਹਨਾਂ ਨੇ ਬੰਦ ਕੀਤੇ ਹੋਏ ਨੇ ਤੇ ਕਿਤੇ ਵੀ ਨਹੀਂ ਆਪਾਂ ਫਾਈਲ ਲਾ ਸਕਦੇ, ਜਿਵੇਂ ਨਾ ਥਾਈਲੈਂਡ, ਨਾ ਦੁਬਈ, ਨਾ ਕਿਤੇ ਹੋਰ। ਜਿਹੜੇ ਇੰਡੀਅਨ ਸਿਟੀਜ਼ਨ ਨੇ, ਜਿਨ੍ਹਾਂ ਕੋਲ ਇੰਡੀਆ ਦਾ ਪਾਸਪੋਰਟ ਆ, ਉਹਨਾਂ ਲਈ ਹਜੇ ਫਿਲਹਾਲ ਕੰਮ ਬੰਦ ਆ। ਕਈ ਵੀਰ ਅਪਲਾਈ ਕਰੀ ਜਾਂਦੇ ਆ ਜਾਂ ਪੁੱਛਦੇ ਆ ਨਾ, ਮੈਸੇਜ ਮਾਰ ਦਿੰਦੇ ਆ ਨਾ, ਬਾਈ ਯਾਰ ਏਜੰਟ ਕਹਿ ਰਿਹਾ ਵੀ ਪੈਸੇ ਦੇ ਦੇ, ਕੋਈ ਨਹੀਂ ਮੈਂ ਤੈਨੂੰ ਅਪਾਇੰਟਮੈਂਟ ਦਵਾ ਦੂੰ। ਉਹ ਕੰਮ ਵੀਰੇ ਹਜੇ ਬੰਦ ਆ। ਇਹ ਏਜੰਟ ਨੇ ਤੁਹਾਡੇ ਪੈਸੇ ਲੈ ਕੇ ਰੱਖ ਲਏ ਤੇ ਨਾ ਵਾਪਸ ਕੀਤੇ, ਉਹ ਬਾਅਦ 'ਚ ਤੁਹਾਡੇ ਪੈਸੇ ਬਰਬਾਦ ਜਾਣਾ, ਤੁਹਾਨੂੰ ਪਤਾ ਹੀ ਆ ਏਜੰਟਾਂ ਦਾ ਕੰਮ। ਫਿਲਹਾਲ ਬੰਦ ਆ, ਜਨਵਰੀ ਚੱਲ ਪਿਆ, ਫੈਬਰਰੀ ਜਾਂ ਮਾਰਚ ਤੱਕ ਹਨਾ ਸ਼ਾਇਦ ਕੋਈ ਇਹ ਲਾਂਚ ਕਰਦੇ ਆ ਵੀ ਨਵਾਂ ਕਾਨੂੰਨ, ਵੀ ਕਿੰਨੇ ਬੰਦੇ ਰੱਖਣੇ ਆ, ਕੀ ਸਿਸਟਮ ਆ ਹਨਾ, ਉਹਦੇ ਬਾਰੇ ਕਿਸੇ ਕੋਲੇ ਕੋਈ ਅਪਡੇਟ ਨਹੀਂ। ਜੇ ਕੋਈ ਅਪਡੇਟ ਆਉਣੀ ਆ, ਇਹਨਾਂ ਦੀ ਵੈਬਸਾਈਟ 'ਤੇ ਹੀ ਆ ਜਾਣੀ ਆ, ਸਾਰਿਆਂ ਨੇ ਉੱਥੋਂ ਪੜ੍ਹ ਕੇ ਹੀ ਅੱਗੇ ਗਾਂਹ ਦੱਸਣਾ। ਜਿਹੜੇ ਨਿਊਜ਼ ਚੈਨਲ ਆ ਉਹ ਤਾਂ ਬਹੁਤ ਕੁਝ ਕਹਿ ਰਹੇ ਆ ਵੀ ਹਾਂ ਫੈਬਰਰੀ 'ਚ ਆ ਜਾਣਾ, ਮਾਰਚ 'ਚ ਆ ਜਾਣਾ, ਐਤਕੀ ਘੱਟ ਰੱਖਣਗੇ, ਕੋਟਾ ਘੱਟ ਆ, ਬਹੁਤ ਗੱਲਾਂ ਨੇ, ਪਰ ਉਹ ਸਾਰੀਆਂ ਪੈਂਡਿੰਗ ਨੇ, ਸਾਰੇ ਕਹਿ ਰਹੇ ਆ, ਬਟ ਪਤਾ ਉਦੋਂ ਹੀ ਲੱਗਣਾ ਵੀ ਜਦੋਂ ਇਹਨਾਂ ਨੇ ਉਹ ਚੀਜ਼ਾਂ ਕਹਿ ਦਿੱਤੀਆਂ। ਫਿਲਹਾਲ Lithuania ਦਾ ਕੰਮ ਬੰਦ ਆ, ਕੋਈ ਹਜੇ ਇਹ ਹਾਇਰਿੰਗ ਨਹੀਂ ਕਰ ਰਹੇ। ਕੰਪਨੀਆਂ ਨੂੰ ਬਹੁਤ ਡਰਾਈਵਰਾਂ ਦੀ ਲੋੜ ਆ, ਬਹੁਤ ਕੰਪਨੀਆਂ ਦੇ ਵਿੱਚ ਟਰੱਕ ਖੜ੍ਹੇ ਨੇ ਇਸ ਟਾਈਮ, ਡਰਾਈਵਰਾਂ ਦੀ ਬਹੁਤ ਜ਼ਿਆਦਾ ਲੋੜ ਆ, ਪਰ ਇਹਨਾਂ ਕੋਲੇ ਡਰਾਈਵਰ ਨਹੀਂ ਗੇ ਇਸ ਲਈ। ਤੇ ਲੋਕਲ ਲੋਕਲ ਤਾਂ ਬਹੁਤ ਡਿਮਾਂਡ ਆ ਹੁਣ ਬਈ ਇੱਧਰ ਆ ਜਾਓ ਕੰਪਨੀ 'ਚ, ਉੱਧਰ ਚਲੇ ਜਾਓ, ਪਰ ਥਰਡ ਕੰਟਰੀ 'ਚੋਂ ਨਹੀਂ ਕੋਈ ਆ ਰਿਹਾ ਹਾਲੇ। ਇਸ ਲਈ ਕੋਈ ਵੀ ਵੀ ਵੀਰ ਜਿਹੜਾ ਇਸ ਵੀਡੀਓ ਨੂੰ ਦੇਖਦਾ, ਉਸ ਵੀਰ ਤੱਕ ਪਹੁੰਚਾ ਦਿਓ ਜਿਹੜਾ ਆਉਣਾ ਚਾਹੁੰਦਾ। ਫਿਲਹਾਲ ਤੂੰ ਕਹਿ ਵੀ ਬੰਦ ਆ, ਐਵੇਂ ਕਿਸੇ ਏਜੰਟ ਕੋਲੇ ਆਪਦੇ ਪੈਸੇ ਨਾ ਫਸਾ ਬੈਠੇ ਹੋ ਕਿ ਬਾਅਦ ਦੇ ਵਿੱਚੋਂ ਕਢਾਉਣੇ ਔਖੇ ਹੋਣ ਹਨਾ। ਤੇ ਫਿਲਹਾਲ ਬੰਦ ਆ, ਅੱਗੇ ਖੁੱਲੂਗਾ ਤਾਂ ਆਪਾਂ ਜ਼ਰੂਰ ਵੀਡੀਓ ਪਾ ਕੇ ਵੀ ਅਪਡੇਟ ਦੇ ਦਾਂਗੇ। ਬਾਕੀ ਤੁਸੀਂ ਵੀ ਇਹਨਾਂ ਦੀ Lithuania ਦੀ ਆਫੀਸ਼ੀਅਲ ਜਿਹੜੀ ਵੈਬਸਾਈਟ ਆ ਉਹ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਹਾਂ, ਕੁਝ ਦੇਸ਼ਾਂ ਦੇ ਵੀਜ਼ੇ ਖੁੱਲ੍ਹੇ ਹੋਏ ਆ, ਜਿਵੇਂ ਸਲੋਵੇਨੀਆ 'ਚ ਕੁਝ ਕੰਪਨੀਆਂ ਨੇ ਔਨਲਾਈਨ ਟਰੱਕ ਡਰਾਈਵਰ ਰੱਖ ਰਹੀਆਂ ਨੇ। ਜਿਹੜੇ ਵੀਰ ਵੀਡੀਓ ਦੇਖਦੇ ਆ, ਅੱਗੇ ਉਹਨਾਂ ਤੱਕ ਪਹੁੰਚਾ ਦਿਓ, ਡਰਾਈਵਰ ਵੀਰਾਂ ਤੱਕ। ਤੁਸੀਂ ਔਨਲਾਈਨ ਲਿਖਣਾ ਟਰੱਕ ਕੰਪਨੀ ਸਲੋਵੇਨੀਆ, ਉਹਦੇ ਵਿੱਚ ਅਨੇਕਾਂ ਕੰਪਨੀਆਂ ਆ ਜਾਣੀਆਂ, ਉਹਨਾਂ ਨੂੰ ਆਪਣੀਆਂ ਸੀਵੀਆਂ ਪਾਓ, ਸ਼ਾਇਦ ਕਿਤੇ ਨਾ ਕਿਤੇ ਕੰਪਨੀ 'ਚ ਗੱਲ ਬਣ ਜਾਏ। ਇੱਦਾਂ ਹੀ ਸਾਰਿਆਂ ਦੀ ਇੱਥੇ ਬਣੀ ਸੀ ਅਤੇ ਆਪਣੀ ਵੀ। ਅਤੇ ਸਲੋਵਾਕੀਆ ਰੱਖ ਰਹੇ ਆ ਡਰਾਈਵਰ ਏਜੰਟਾਂ ਦੇ ਥਰੂ ਵੀ ਅਤੇ ਔਨਲਾਈਨ ਵੀ। ਉਹ ਤੁਸੀਂ ਕੰਪਨੀਆਂ ਨੂੰ ਮੇਲ ਪਾਓ ਆਪਦੀ, ਹੈ ਨਾ, ਆਪਦੀ ਸੀਵੀਆਂ ਪਾਓ। ਲਾਟਵੀਆ ਰੱਖ ਰਹੀ ਆ ਅਤੇ ਕਰੋਸ਼ੀਆ ਵੀ ਡਰਾਈਵਰ ਰੱਖ ਰਿਹਾ, ਹੈ ਨਾ, ਹੰਗਰੀ ਰੱਖ ਰਿਹਾ। ਇਹਨਾਂ ਦੀਆਂ ਤੁਸੀਂ ਕੰਪਨੀਆਂ ਲਿਖੋ, ਟਰੱਕ ਕੰਪਨੀਆਂ ਹੰਗਰੀ ਹੈ ਨਾ, ਉੱਥੇ ਅਨੇਕਾਂ ਆ ਜਾਣੀਆਂ। ਉਹਨਾਂ ਦੀਆਂ ਵੈਬਸਾਈਟ 'ਤੇ ਜਾ ਕੇ ਆਪਣੀ ਮੇਲ, ਆਪਣੀ ਸੀਵੀ ਪਾਓ ਅਤੇ ਕੋਈ ਨਾ ਕੋਈ ਕੰਪਨੀ ਤੁਹਾਨੂੰ ਜਵਾਬ ਦਊ ਜਾਂ ਰੱਖੂਗੀ, ਹੈ ਨਾ, ਕੁਛ ਨਾ ਕੁਛ ਪਤਾ ਲੱਗੂਗਾ। ਏਜੰਟ ਦੇ ਥਰੂ ਲਾਉਣ ਨਾਲੋਂ ਵੀ ਕੀ ਪਤਾ ਆਪਣੀ ਗੱਲ ਬਣ ਜੇ। ਬੜੇ ਮੁੰਡਿਆਂ ਦੀ ਬਣੀ ਆ ਅਤੇ ਕੀ ਪਤਾ ਆਪਾਂ ਵੀ ਉਹਨਾਂ ਵਿੱਚ ਆ ਜਾਈਏ, ਆਪਣੀ ਬਣ ਜੇ। ਕੋਸ਼ਿਸ਼ ਕਰਨ ਦੇ ਨਾਲ ਹੀ ਸਾਰਾ ਕੁਛ ਹੁੰਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਆ। ਅਤੇ ਇਹਨਾਂ ਦੇਸ਼ਾਂ 'ਚ ਏਜੰਟਾਂ ਦੇ ਥਰੂ ਵੀ ਆ ਰਹੇ ਆ ਬੰਦੇ ਅਤੇ ਡਾਇਰੈਕਟ ਵੀ ਆ ਰਹੇ ਆ। ਇਹਨਾਂ 'ਚ ਇੱਕ ਆਉਣ ਦਾ ਫਾਇਦਾ ਇਹ ਵੀ ਇੱਥੇ ਲਾਇਸੈਂਸ ਚੇਂਜ ਹੋ ਜਾਂਦਾ। ਜਿਵੇਂ Lithuania 'ਚ ਲਾਇਸੈਂਸ ਚੇਂਜ ਨਹੀਂ ਹੁੰਦਾ, ਆਪ ਬਣਾਉਣਾ ਪੈਂਦਾ, ਇੱਥੇ ਲਾਇਸੈਂਸ ਚੇਂਜ ਹੋ ਜਾਂਦਾ ਅਤੇ ਇਹਨਾਂ ਦਾ ਇਹ ਵੀ ਬੈਨੀਫਿਟ ਆ। ਅਤੇ ਦੇਖੋ, ਇਹੀ ਅਪਡੇਟ ਸੀਗੀ ਅਤੇ ਮੈਂ ਕਿਹਾ ਜ਼ਰੂਰ ਲਾਈਵ ਹੋ ਕੇ ਦੱਸ ਦਈਏ, ਹੈ ਨਾ, ਵੀਡੀਓ ਬਣਾ ਕੇ ਫਿਰ ਐਡਿਟ ਕਰਕੇ ਪਾਉਣ ਨਾਲੋਂ। ਅਤੇ ਚਲੋ ਜੀ, ਇੰਨੀ ਕੁ ਅਪਡੇਟ ਸੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।